Punbus ਦੇ ਸੈਂਕੜੇ ਠੇਕਾ ਆਧਾਰਿਤ ਮੁਲਾਜ਼ਮਾਂ ਦੀ ਹੜਤਾਲ ਦਾ ਅੱਜ ਦੂਜਾ ਦਿਨ ਹੈ। ਇਹ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ 3 ਦਿਨਾਂ ਹੜਤਾਲ ਤੇ ਨੇ। ਇਹਨਾਂ ਮੁਲਾਜ਼ਮਾਂ ਦੀ ਮੰਗ ਹੈ ਕਿ ਉਹਨਾਂ ਨੂੰ ਪੱਕਾ ਕੀਤਾ ਜਾਏ, ਓਵਰ ਟਾਈਮ ਦੇ ਲਈ ਬਕਾਇਆ ਰਾਸ਼ੀ ਜਲਦ ਤੋਂ ਜਲਦ ਇਹਨਾਂ ਨੂੰ ਦਿੱਤੀ ਜਾਏ। ਇਸ ਹੜਤਾਲ ਦੇ ਵਿੱਚ ਡਰਾਈਵਰ, ਕੰਡਕਟਰ ਤੇ ਡੀਪੂ ਸਟਾਫ ਵੀ ਸ਼ਾਮਲ ਨੇ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹ ਲੰਮੇ ਸਮੇਂ ਤੋਂ ਠੇਕੇ ਤੇ ਕੰਮ ਕਰ ਰਹੇ ਨੇ ਤੇ ਸਰਕਾਰ ਉਹਨਾਂ ਨੂੰ ਪੱਕਿਆਂ ਕਰਨ ਦਾ ਲਾਰਾ ਲੰਮੇ ਚਿਰ ਤੋਂ ਲਗਾ ਰਹੀ ਹੈ, ਪਰ ਫਿਲਹਾਲ ਉਹਨਾਂ ਦੀ ਮੰਗ ਤੇ ਕੋਈ ਵੀ ਗੌਰ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਉਹਨਾਂ ਨੂੰ ਹੜਤਾਲ ਦਾ ਰਾਹ ਚੁਣਨਾ ਪਿਆ ਹੈ। ਤੇ ਪਨਬੱਸ ਦੇ ਸੈਂਕੜੇ ਠੇਕਾ ਆਧਾਰਿਤ ਮੁਲਾਜ਼ਮਾਂ ਦੀ ਹੜਤਾਲ ਦਾ ਅੱਜ ਦੂਜਾ ਦਿਨ ਹੈ। ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਰੋਸ ਜ਼ਾਹਿਰ ਕਰ ਰਹੇ ਨੇ। 3 ਦਿਨਾਂ ਦੀ ਇਹ ਹੜਤਾਲ ਹੈ, ਜਿਸ ਵਿੱਚ ਇਹਨਾਂ ਦੀਆਂ ਮੁੱਖ ਮੰਗਾਂ ਨੇ ਕਿ ਇਹਨਾਂ ਨੂੰ ਪੱਕਾ ਕੀਤਾ ਜਾਏ, ਓਵਰ ਟਾਈਮ ਦੇ ਲਈ ਇਹਨਾਂ ਨੂੰ ਬਕਾਇਆ ਰਾਸ਼ੀ ਜਲਦ ਤੋਂ ਜਲਦ ਦਿੱਤੀ ਜਾਏ ਤੇ ਇਸ ਹੜਤਾਲ ਦੇ ਵਿੱਚ ਡਰਾਈਵਰਾਂ ਸਣੇ ਕੰਡਕਟਰ ਤੇ ਡੀਪੂ ਸਟਾਫ ਵੀ ਸ਼ਾਮਲ ਹੈ। ਮੁਲਾਜ਼ਮਾਂ ਦਾ ਹਾਲਾਂਕਿ ਇਹ ਵੀ ਕਹਿਣਾ ਹੈ ਕਿ ਉਹ ਲੰਮੇ ਚਿਰ ਤੋਂ ਠੇਕੇ ਤੇ ਕੰਮ ਕਰ ਰਹੇ ਨੇ ਤੇ ਸਰਕਾਰ ਉਹਨਾਂ ਨੂੰ ਪੱਕੇ ਕਰਨ ਦਾ ਸਿਰਫ ਤੇ ਸਿਰਫ ਲਾਰਾ ਹੀ ਲਗਾ ਰਹੀ ਹੈ ਤੇ ਲੰਮੇ ਚਿਰ ਤੋਂ ਉਹਨਾਂ ਦੀਆਂ ਮੰਗਾਂ ਦੇ ਵੱਲ ਧਿਆਨ ਨਹੀਂ ਦਿੱਤਾ ਗਿਆ, ਪਰ ਫਿਲਹਾਲ ਉਹਨਾਂ ਦੀ ਮੰਗ ਤੇ ਗੌਰ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਉਹਨਾਂ ਨੂੰ ਹੜਤਾਲ ਦਾ ਰਸਤਾ ਅਖਤਿਆਰ ਕਰਨਾ ਪਿਆ ਹੈ। ਤੇ ਨਾਲ ਹੀ ਇੱਕ ਹੋਰ ਮੰਗ ਜਿਸ ਵਿੱਚ ਇਹਨਾਂ ਨੇ ਕਿਹਾ ਹੈ ਕਿ ਇਹਨਾਂ ਦੀਆਂ ਤਨਖਾਹਾਂ ਦੇ ਵਿੱਚ ਵੀ ਵਾਧਾ ਕੀਤਾ ਜਾਏ। ਕੁਝ ਅਜਿਹੀਆਂ ਮੰਗਾਂ ਸਰਕਾਰ ਦੇ ਸਾਹਮਣੇ ਰੱਖ ਰਹੇ ਨੇ ਲੰਮੇ ਚਿਰ ਤੋਂ, ਪਰ ਸਰਕਾਰ ਹਾਲੇ ਤੱਕ ਇਹਨਾਂ ਦੀਆਂ ਮੰਗਾਂ ਦੇ ਵੱਲ ਧਿਆਨ ਨਹੀਂ ਦੇ ਰਹੀ।
ਮਾਮਲਾ ਇਹਨਾਂ ਦਾ ਕੋਈ ਆਪਸ ਚ ਪੁਰਾਣਾ ਪਹਿਲੋਂ ਕੋਈ ਆਪਸ ਦੇ ਵਿੱਚ ਸੀਗਾ ਮਾੜਾ ਮੋਟਾ, ਇਹਨਾਂ ਦਾ ਰੰਜਿਸ਼ਬਾਜੀ ਚੱਲਦੀ ਪਈ ਸੀ। ਅੱਜ ਜਿਹੜਾ ਮੁੰਡਾ ਅਰਜੁਨ ਆ, ਜਿਹੜਾ ਅਰਜੁਨ ਆ ਮੁੰਡਾ, ਉਹ ਆਇਆ ਸੀ ਅੱਜ। ਇਹਨਾਂ ਨੇ ਕਲਿਆਣ ਹੈਗਾ, ਸੂਰਜ ਕਲਿਆਣ ਹੈਗਾ, ਇਹਨਾਂ ਨੇ ਘੇਰ ਕੇ, ਨਾਲ ਇਹਦਾ ਭਤੀਜਾ ਸੀਗਾ, ਉਹਨਾਂ ਨੇ ਆ ਕੇ ਇਹਦੇ ਜਿਹੜਾ ਹੈਗਾ ਕਿਰਪਾਨਾਂ ਵਾਰ ਕੀਤਾ, ਜਿਹਦੇ ਸੱਟਾਂ ਲੱਗੀਆਂ। ਉਸ ਤੋਂ ਬਾਅਦ ਇਸ